ਅਮਰੀਕਾ ਤੋਂ। ਸੋ ਕੀ ਕੁਝ ਹੋਰ ਜਾਣਕਾਰੀ, ਕਿੰਨੇ ਵਜੇ ਇਹ ਫਲਾਈਟ ਪਹੁੰਚੇਗੀ?
ਬਿਲਕੁਲ ਪਰਮ, ਦੇਖੋ ਜਿਸ ਤਰੀਕੇ ਨਾਲ ਅਮਰੀਕਾ ਵੱਲੋਂ ਲਗਾਤਾਰ ਪੰਜਾਬੀ ਅਤੇ ਭਾਰਤੀਆਂ ਨੂੰ ਜਿਹੜਾ ਡਿਪੋਰਟ ਕੀਤਾ ਜਾ ਰਿਹਾ, ਉਸ ਤਰੀਕੇ ਨਾਲ ਜਿਹੜੀ ਪਹਿਲਾਂ ਜਿਹੜੀ ਇੱਥੇ ਫਲਾਈਟ ਉਤਰੀ ਸੀਗੀ, ਜੇ ਅੱਜ ਤੋਂ ਆਪਾਂ ਗੱਲ ਕਰੀਏ 5 ਫਰਵਰੀ ਦੀ, ਤੇ 5 ਫਰਵਰੀ ਨੂੰ 104 ਜਿਹੜੇ ਭਾਰਤੀ ਸੀਗੇ ਉਹਨਾਂ ਨੂੰ ਇਸ ਇਹ ਅੰਤਰਰਾਸ਼ਟਰੀ ਏਅਰਪੋਰਟ ਜਿਹੜਾ ਰਾਜਸਥਾਨ ਸੀ ਅੰਮ੍ਰਿਤਸਰ ਦਾ ਹੈਗਾ, ਉਸ ਤੇ ਉਤਾਰਿਆ ਗਿਆ ਸੀ। ਉਸ ਤੋਂ ਬਾਅਦ ਅੱਜ ਜਿਹੜੀ ਦੂਜੀ ਫਲਾਈਟ ਪਹੁੰਚ ਰਹੀ ਹੈ, ਜਿਹਦੇ ਵਿੱਚ ਕਰੀਬ 119 ਦੇ ਕਰੀਬ ਜਿਹੜੇ ਯਾਤਰੀ ਨੇ, ਜੇ ਗੱਲ ਕਰੀਏ ਭਾਰਤੀ ਮੂਲ ਦੇ ਪ੍ਰਵਾਸੀ ਜਿਹੜੇ ਗਏ ਸੀਗੇ, ਕਾਰੋਬਾਰ ਕਰਨ ਲਈ ਗਏ ਸੀਗੇ, ਉਹਨਾਂ ਨੂੰ ਉਤਾਰਿਆ ਜਾਊਗਾ, ਜੋ ਕਿ ਅਮਰੀਕਾ ਵੱਲੋਂ ਡਿਪੋਰਟ ਕਰਕੇ ਭੇਜਿਆ ਜਾ ਰਿਹਾ। ਅਤੇ ਉਸ ਨੂੰ ਲੈ ਕੇ ਲਗਾਤਾਰ ਜੇ ਗੱਲ ਕਰੀਏ ਪ੍ਰਸ਼ਾਸਨ ਵੱਲੋਂ, ਤੇ ਪ੍ਰਸ਼ਾਸਨ ਵੱਲੋਂ ਜਿਸ ਤਰੀਕੇ ਦਾ ਟਾਈਮ ਦਿੱਤਾ ਗਿਆ ਸੀਗਾ, ਪਰ ਹੁਣ ਜਿਹੜਾ ਟਾਈਮ ਲੱਗ ਰਿਹਾ ਕਿ ਉਹ ਸ਼ਾਮ ਨੂੰ ਰਾਤ ਦੇ 10 ਵਜੇ ਦੇ ਕਰੀਬ ਜਿਹੜੀ ਉਹ ਫਲਾਈਟ ਇੱਥੇ ਲੈਂਡ ਕਰੂਗੀ ਅਤੇ ਉਸ ਤੋਂ ਬਾਅਦ ਚ ਯਾਤਰੀਆਂ ਨੂੰ ਜਿਹੜਾ ਬਾਹਰ ਆ ਪੁੱਛਗਿੱਛ ਕਰਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਬਾਹਰ ਕੱਢਿਆ ਜਾਊਗਾ। ਪਰ ਉਸ ਨੂੰ ਲੈ ਕੇ ਹੁਣ ਆਪਾਂ ਇਸ ਵੇਲੇ ਮੌਜੂਦਾ ਏਅਰਪੋਰਟ ਦੇ ਉੱਤੇ ਮੌਜੂਦ ਹਾਂ, ਜਿਸ ਬਿਲਕੁਲ ਜਿਸ ਤਰੀਕੇ ਨਾਲ ਲੋਕ ਡੇਲੀ ਦੀ ਤਰ੍ਹਾਂ ਆਪਣਾ ਰੋਜ਼ਮਰਰਾ ਦੀ ਜ਼ਿੰਦਗੀ 'ਚ ਆ ਜਾ ਰਹੇ ਨੇ, ਪਰ ਕਿਸੇ ਤਰ੍ਹਾਂ ਦਾ ਕੋਈ ਹਾਲੇ ਪ੍ਰਬੰਧ ਨਹੀਂ ਹੈਗਾ, ਕਿਉਂਕਿ ਰਾਤ ਨੂੰ ਫਲਾਈਟ ਆਉਣੀ ਆ, ਉਸ ਨੂੰ ਲੈ ਕੇ ਜਿਹੜੇ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਪਰ ਜਿਸ ਤਰੀਕੇ ਨਾਲ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀਗਾ ਕਿ ਕਿਤੇ ਨਾ ਕਿਤੇ ਪੰਜਾਬ ਨੂੰ ਟਾਰਗੇਟ ਬਣਾਇਆ ਜਾ ਰਿਹਾ, ਪੰਜਾਬ ਉੱਤੇ ਹੀ ਕਿਉਂ ਇਹ ਫਲਾਈਟਾਂ ਨੂੰ ਉਤਾਰਿਆ ਜਾ ਰਿਹਾ, ਇਹ ਫਲਾਈਟਾਂ ਹਰਿਆਣੇ ਜਾਂ ਦਿੱਲੀ 'ਚ ਕਿਉਂ ਨਹੀਂ ਉਤਾਰੀਆਂ ਜਾ ਰਹੀਆਂ, ਪਰ ਪੰਜਾਬ ਨੂੰ ਹੀ ਕਿਉਂ ਟਾਰਚਰ ਕੀਤਾ ਜਾ ਰਿਹਾ? ਕਿਉਂਕਿ ਜੇ ਪੰਜਾਬ ਦੀ ਗੱਲ ਕਰੀਏ, ਜੇ ਅੰਮ੍ਰਿਤਸਰ ਦੀ ਗੱਲ ਕਰੀਏ, ਤੇ ਅੰਮ੍ਰਿਤਸਰ ਦੇ ਵਿੱਚ ਜੇ ਅੰਮ੍ਰਿਤਸਰ ਏਅਰਪੋਰਟ ਆ, ਇਹ ਇੱਥੇ ਗੁਰਧਾਮਾਂ ਦੇ ਨਾਲ ਆ, ਇੱਥੇ ਜਿਹੜੇ ਜਿੰਨੇ ਵੀ ਯਾਤਰੂ ਆਉਂਦੇ ਨੇ ਪਹਿਲਾਂ ਗੁਰਧਾਮਾਂ ਦੇ ਦਰਸ਼ਨ ਕਰਦੇ ਨੇ ਤੇ ਫਿਰ ਇਸ ਆਪਣੇ ਵਿਦੇਸ਼ਾਂ 'ਚ ਆਉਂਦੇ ਜਾਂਦੇ ਨੇ। ਪਰ ਅਜਿਹੇ ਤੌਰ ਤੇ ਜਿਹੜੇ ਬਾਹਰ ਦੇ ਸੂਬਿਆਂ ਦੇ ਵੀ ਵਿਅਕਤੀ ਹੋਣ, ਅੰਮ੍ਰਿਤਸਰ ਤੋਂ ਹੀ ਕਿਉਂ ਜਾ ਰਿਹਾ, ਅੰਮ੍ਰਿਤਸਰ ਦੇ ਵਿੱਚ ਨੂੰ ਜਿਹੜਾ ਇਹਨਾਂ ਸਾਰੇ ਪ੍ਰਵਾਸੀਆਂ ਨੂੰ ਉਤਾਰਿਆ ਜਾ ਰਿਹਾ। ਪਰ ਦੇਖੋ ਜਿਸ ਤਰੀਕੇ ਨਾਲ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ, ਪਰ ਉਸ ਤਰੀਕੇ ਨਾਲ ਭਗਵੰਤ ਸਿੰਘ ਮਾਨ ਜੀ ਨੇ ਨਾਲ ਇਹ ਵੀ ਗੱਲ ਕਹੀ ਆ ਕਿ ਜਿਸ ਤਰੀਕੇ ਨਾਲ ਪਿਛਲੀ ਵਾਰ ਪਹਿਲੀ ਫਲਾਈਟ ਆਈ ਸੀ ਤੇ ਪਰ ਜਿੰਨੇ ਵੀ ਜਿਹੜੇ ਇੱਥੇ ਯਾਤਰੀ ਉਤਾਰੇ ਗਏ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਦੋਸ਼ੀਆਂ ਦੇ ਤੌਰ ਤੇ ਉਤਾਰਿਆ ਗਿਆ ਸੀ। ਤੇ ਪਰ ਗਾਂਹ ਜਿਸ ਤਰੀਕੇ ਨਾਲ ਹਰਿਆਣਾ ਦੀਆਂ ਸਟੇਟਾਂ ਦੀ ਗੱਲ ਕਰੀਏ, ਦੂਜੀਆਂ ਸਟੇਟਾਂ ਦੀ ਗੱਲ ਕਰੀਏ, ਤਾਂ ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਕ੍ਰਿਮੀਨਲ ਤਰੀਕੇ ਨਾਲ ਇੱਥੋਂ ਖੜਿਆ ਗਿਆ ਸੀਗਾ, ਪੁਲਿਸ ਦੀਆਂ ਗੱਡੀਆਂ 'ਚ ਬਿਠਾ ਕੇ ਖੜਿਆ ਗਿਆ ਸੀਗਾ, ਕੈਦੀਆਂ ਵਾਲੀਆਂ ਗੱਡੀਆਂ 'ਚ ਬਿਠਾ ਕੇ ਖੜਿਆ ਗਿਆ ਸੀਗਾ, ਤੇ ਨਾਲ ਨਾਲ ਜੀ ਕਿਤੇ ਮੀਡੀਆ ਤੋਂ ਵੀ ਕਿਤੇ ਕਾਫੀ ਦੂਰੀ ਬਣਾ ਕੇ ਰੱਖੀ ਗਈ ਸੀ, ਕਿਤੇ ਨਾ ਗੱਲਬਾਤ ਨਹੀਂ ਕਰਨ ਦਿੱਤੀ ਗਈ। ਪਰ ਅਜਿਹਾ ਅੱਜ ਨਹੀਂ ਹੋਣ ਦਿੱਤਾ ਜਾਊਗਾ। ਅੱਜ ਜਿੰਨੇ ਵੀ ਇੱਥੇ ਆਉਣਗੇ ਉਹਨਾਂ ਨੂੰ ਸੀਐਮ ਭਗਵੰਤ ਸਿੰਘ ਮਾਨ ਆਪ ਰਿਸੀਵ ਕਰਨਗੇ ਅਤੇ ਨਾਲ ਮੀਡੀਆ ਦੇ ਰੂਬਰੂ ਵੀ ਹੋਣਗੇ ਅਤੇ ਸਾਰਿਆਂ ਦੇ ਨਾਲ ਜਾਣਕਾਰੀ ਵੀ ਲਈ ਜਾਊਗੀ ਵੀ ਕਿਹੜੇ ਹਾਲਾਤਾਂ 'ਚੋਂ ਗਏ ਸੀ, ਕਿਸ ਹਾਲਾਤਾਂ 'ਚੋਂ ਉੱਥੇ ਰਹੇ ਨੇ ਤੇ ਕਿਸ ਹਾਲਾਤਾਂ 'ਚ ਉਹ ਪਹੁੰਚ ਰਹੇ ਨੇ। ਜੀ
ਜੀ ਬਿਲਕੁਲ, ਜਿੱਥੇ ਕਿ ਇਸ ਵਾਰ ਜਿਹੜੀ ਕਿ ਇਹ ਗੱਲ ਹੈ ਕਿ ਭਾਰਤੀ ਜਹਾਜ਼ ਰਾਹੀਂ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਭਾਰਤੀ ਜਹਾਜ਼ ਦੇ ਵਿੱਚ ਉਹਨਾਂ ਨੂੰ ਲੈ ਕੇ ਆਇਆ ਜਾਵੇਗਾ। ਪਿਛਲੀ ਵਾਰ ਜਿਵੇਂ ਕਿ ਉਹਨਾਂ ਨੂੰ ਬੇੜੀਆਂ ਪਾ ਕੇ, ਹੱਥਕੜੀਆਂ ਪਾ ਕੇ ਲੈ ਕੇ ਆਂਦਾ ਗਿਆ ਸੀ ਇੱਥੇ, ਤੋਂ ਇਸ ਵਾਰ ਇਸ ਤਰ੍ਹਾਂ ਦਾ ਜਿਹੜਾ ਕਿ ਦੇਖਣਾ ਨਹੀਂ ਹੋਵੇਗਾ। ਸੋ ਫਿਲਹਾਲ ਜਿਹੜੇ ਕਿ ਸੀਐਮ ਮਾਨ ਜਾ ਰਹੇ ਨੇ ਉਹਨਾਂ ਨੂੰ ਰਿਸੀਵ ਕਰਨ ਦੇ ਲਈ। ਪਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਕਿ ਇਸ ਦੇ ਵਿੱਚ ਜਿਹੜੇ ਕਿ ਆ ਰਹੇ ਨੇ ਡਿਪੋਰਟ ਹੋ ਕੇ, ਉਹਨਾਂ ਦਾ ਕਿੰਨਾ ਨੁਕਸਾਨ, ਜਿਵੇਂ ਕਿ ਕਈ ਕਈ ਲੱਖ ਰੁਪਏ, 40 40 50 50 ਲੱਖ ਰੁਪਏ ਦੇ ਕੇ ਉਹ ਉੱਥੇ ਪਹੁੰਚੇ ਸਨ। ਸੋ ਹੁਣ ਉਹਨਾਂ ਨੂੰ ਵੀ ਕੀ ਫੀਲ ਹੋਵੇਗਾ ਕਿ ਉਹਨਾਂ ਦਾ ਕੀ ਫਿਊਚਰ ਹੈ, ਕਿਉਂਕਿ ਆਪਣਾ ਫਿਊਚਰ ਬਣਾਉਣ ਦੇ ਲਈ ਉਹ ਬਾਹਰ ਗਏ ਸਨ, ਚਾਹੇ ਉਹਨਾਂ ਦਾ ਜਾਣ ਦਾ ਜਿਹੜਾ ਕਿ ਢੰਗ ਨਹੀਂ ਸੀਗਾ, ਉਹ ਠੀਕ ਨਹੀਂ ਕਿਸੇ ਗੈਰ ਕਾਨੂੰਨੀ ਢੰਗ ਦੇ ਨਾਲ ਉਹ ਪਹੁੰਚੇ ਸਨ ਤੇ ਹੁਣ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਸੋ ਇੱਥੇ ਆ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਕਿ ਗੱਲਬਾਤ ਹੋਵੇਗੀ, ਫਿਲਹਾਲ ਸੋ ਇਸ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਕੁਝ ਕੀਤਾ ਜਾ ਰਿਹਾ, ਕੁਝ ਐਕਸ਼ਨ ਲਿਆ ਜਾ ਰਿਹਾ, ਇਸ ਦੇ ਬਾਰੇ ਕੁਝ ਜਾਣਕਾਰੀ?
ਬਿਲਕੁਲ ਪਰਮ, ਦੇਖੋ ਜਿਸ ਤਰੀਕੇ ਨਾਲ ਪਹਿਲਾਂ ਵੀ ਜਿਸ ਤਰੀਕੇ ਨਾਲ ਪਹਿਲੀ ਫਲਾਈਟ ਆਈ ਸੀਗੀ ਤੇ ਉਹਦੇ ਜਿਹੜੇ ਜਿਹੜੇ ਵੀ ਪੰਜਾਬ ਦੇ ਨੌਜਵਾਨ ਉਤਰੇ ਸੀਗੇ, ਉਹਨਾਂ ਦੇ ਏਜੰਟਾਂ ਉੱਤੇ ਕਾਰਵਾਈਆਂ ਕੀਤੀਆਂ ਗਈਆਂ ਨੇ, ਪਰਚੇ ਕੀਤੇ ਗਏ ਨੇ, ਨਾਲ ਨਾਲ ਕਿਤੇ ਨਾ ਕਿਤੇ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ ਵਾ ਅਤੇ ਨਾਲ ਨਾਲ ਪਰਿਵਾਰ ਨੂੰ ਭਰੋਸਾ ਦਿਵਾਇਆ ਗਿਆ ਸੀ ਪੰਜਾਬ ਸਰਕਾਰ ਵੱਲੋਂ ਕਿ ਪੰਜਾਬ ਸਰਕਾਰ ਇਹ ਜਿਹੜੇ ਪ੍ਰਵਾਸੀ ਆਏ ਨੇ, ਜਿਹੜੇ ਪੰਜਾਬੀ ਨੇ, ਭਾਵੇਂ ਉਹ ਪੂਰੇ ਦੇਸ਼ ਦੀ ਗੱਲ ਕੀਤੀ ਸੀਗੀ, ਹਿੰਦੁਸਤਾਨੀ ਨੇ, ਪਰ ਇਹਨਾਂ ਦੀ ਹਰ ਪੱਖੋਂ ਸਰਕਾਰਾਂ ਮਦਦ ਕਰਨਗੀਆਂ, ਪਰ ਪੰਜਾਬ ਦੇ ਜਿਹੜੇ ਵਾਸੀ ਨੇ ਉਹਨਾਂ ਦੀ ਪੰਜਾਬ ਸਰਕਾਰ ਬਾਂਹ ਫੜੇਗੀ ਅਤੇ ਇਹਨਾਂ ਦੀ ਜਿਹੜੀ ਕੈਬਨਿਟ ਮੀਟਿੰਗ ਹੋਏਗੀ ਉਹਦੇ ਵਿੱਚ ਇੱਕ ਨੌਕਰੀ ਬਾਰੇ ਵੀ ਰੱਖਿਆ ਜਾਊਗਾ ਵੀ ਇਹ ਜਿਹੜੇ ਇੰਨੇ ਪੈਸੇ ਲੱਖਾਂ ਰੁਪਏ ਲਾ ਕੇ ਗਏ ਨੇ, ਪਹਿਲੇ ਨੰਬਰ ਤੇ ਇਹਨਾਂ ਦੇ ਪੈਸੇ ਵਾਪਸ ਕਰਾਏ ਜਾਣਗੇ, ਦੂਜੇ ਨੰਬਰ ਤੇ ਇਹਨਾਂ ਨੂੰ ਯੋਗ ਨੌਕਰੀਆਂ ਦੇਣ ਦੀ ਵੀ ਗੱਲ ਕੀਤੀ ਗਈ ਸੀ। ਪਰ ਜਿਸ ਤਰੀਕੇ ਨਾਲ ਗੱਲ ਕੀਤੀ ਸੀ ਸੀਐਮ ਭਗਵੰਤ ਸਿੰਘ ਮਾਨ ਜੀ ਨੇ ਕਿ ਅਸੀਂ ਆਪ ਰਿਸੀਵ ਕਰਾਂਗੇ ਇਹਨਾਂ ਨੂੰ, ਤੇ ਜਿਸ ਤਰੀਕੇ ਨਾਲ ਪਰਮ ਤੁਸੀਂ ਗੱਲ ਕਰ ਰਹੇ ਸੀਗੇ ਕਿ ਜਿਹੜੀ ਇਹ ਭਾਰਤੀ ਮੂਲ ਦੇ ਜਹਾਜ਼ ਤੇ ਕਰਾ ਰਹੇ, ਪਰ ਸੂਤਰਾਂ ਤੋਂ ਜਾਣਕਾਰੀ ਇਹ ਮਿਲੀ ਆ ਕਿ ਹੋ ਸਕਦਾ ਹੈ ਕਿ ਜਿਹੜੇ ਅੱਜ ਫੇਰ ਯਾਤਰੂ ਆਉਣੇ ਨੇ ਉਹ ਬਿਲਕੁਲ ਉਹ ਜਿਹੜੇ USA ਦਾ ਜਹਾਜ਼ ਆ ਉਹਦੇ ਥਰੂ ਹੀ ਆਉਣ, ਪਰ ਇਹ ਹਲੇ ਕਲੀਅਰ ਨਹੀਂ ਹੋ ਸਕਿਆ ਕਿ ਉਹ ਆਪਣੇ USA ਦੇ ਜਹਾਜ਼ ਰਾਹੀਂ ਆਉਣਗੇ ਕਿ ਜਾਂ ਇੰਡੀਆ ਦੇ ਜਹਾਜ਼ ਰਾਹੀਂ ਆਉਣਗੇ। ਪਰ ਇਹ ਗੱਲ ਪੱਕਾ ਗੱਲ ਕੀਤੀ ਗਈ ਆ ਕਿ ਇਹ ਅੱਜ 10 ਵਜੇ ਤੋਂ ਬਾਅਦ ਜਿਹੜੀ ਫਲਾਈਟ ਉਤਰੇਗੀ ਅਤੇ ਫਿਰ ਹੀ ਉਸ ਤੋਂ ਬਾਅਦ ਕਲੀਅਰ ਹੋਏਗਾ ਕਿ ਉਹ ਜਿਹੜੇ ਯਾਤਰੂ ਕਿਸ ਤਰੀਕੇ ਨਾਲ ਆ ਰਹੇ ਨੇ। ਪਰ ਜਿਹੜੀ ਗੱਲ ਹੈ ਯਾਤਰੂਆਂ ਦੀ, ਤੇ ਜਿਹੜੇ ਵੀ ਜਿੰਨੇ ਵੀ ਇਹ ਪ੍ਰਵਾਸੀ ਗਏ ਸੀਗੇ, ਰੋਜ਼ਗਾਰ ਕੰਮ ਕਰਨ ਲਈ ਗਏ ਸੀ, ਕਿਤੇ ਨਾ ਕਿਤੇ ਆਪਣੇ ਘਰ ਦੀ ਗਰੀਬੀ ਨੂੰ ਚੱਕਣ ਵਾਸਤੇ ਗਏ ਸੀ, ਆਪਣੇ ਆਪ ਨੂੰ ਕਿਤੇ ਨਾ ਕਿਤੇ ਸੈਟਲ ਕਰਨ ਲਈ ਵਿਦੇਸ਼ਾਂ ਦੇ ਵਿੱਚ ਗਏ ਸੀਗੇ। USA ਜਾਣ ਦੀ ਉਹਨਾਂ ਨੇ ਤਾਣੀ ਸੀਗੀ ਕਿ ਅਸੀਂ ਕਿਸੇ ਤਰੀਕੇ ਨਾਲ ਵੀ USA ਪਹੁੰਚ ਸਕੀਏ, ਪਰ ਕਿਤੇ ਨਾ ਕਿਤੇ ਏਜੰਟਾਂ ਵੱਲੋਂ ਗਲਤ ਤਰੀਕੇ ਨਾਲ ਇਹਨਾਂ ਨੂੰ ਭੇਜਿਆ ਗਿਆ, ਕਿਉਂਕਿ ਹਰ ਇੱਕ ਬੰਦਾ ਸੋਚਦਾ ਕਿ ਅਸੀਂ ਇੰਨੇ ਪੈਸੇ 40 ਤੋਂ 50 ਲੱਖ ਲਾਉਣਾ ਹੈ ਤਾਂ ਅਸੀਂ ਲੀਗਲ ਤੌਰ ਤੇ ਜਾਈਏ, ਲੀਗਲ ਤੌਰ ਤੇ ਜਾ ਕੇ ਆਪਣਾ ਕੰਮ ਕਰੀਏ, ਪਰ ਏਜੰਟਾਂ ਵੱਲੋਂ ਕਿਤੇ ਨਾ ਕਿਤੇ ਗਲਤ ਤਰੀਕਾ ਅਪਣਾਇਆ ਗਿਆ ਤੇ ਇਹਨਾਂ ਜਿਹੜੇ ਲੋਕ ਸੀਗੇ, ਜਿਹੜੇ ਕਿਤੇ ਨਾ ਕਿਤੇ ਮਹਿਲਾਵਾਂ, ਪੁਰਸ਼, ਜਿੰਨੇ ਵੀ ਸਾਡੇ ਲੋੜ ਦੇਸ਼ ਤੇ ਰਹਿਣ ਵਾਲੇ ਵਾਸੀ ਸੀਗੇ, ਉਹ ਕਿਤੇ ਨਾ ਕਿਤੇ ਰੋਜ਼ਗਾਰ ਕਮਾਉਣ ਲਈ ਆਪਣੀ ਗਰੀਬੀ ਮੰਦਹਾਲੀ ਨੂੰ ਚੱਕਣ ਵਾਸਤੇ ਗਏ ਸੀਗੇ। ਪਰ ਅੱਜ ਹੁਣ ਜਿਹੜੇ ਦੂਜੀ ਫਲਾਈਟ ਵਾਪਸ ਆ ਰਹੀ ਹੈ, ਪਰ ਜਿਸ ਤਰੀਕੇ ਨਾਲ ਵੀ ਦੱਸਿਆ ਜਾ ਰਿਹਾ ਕਿ ਕੱਲ ਨੂੰ ਫਿਰ ਇੱਕ ਤੀਜੀ ਫਲਾਈਟ ਵੀ ਵਾਪਸ ਆਉਣੀ ਹੈ, ਪਰ ਇਹ ਹੁਣ ਆਉਣ ਤੇ ਹੀ ਪਤਾ ਲੱਗੇਗਾ ਕਿ ਜਿਹੜੇ ਯਾਤਰੂ ਅੱਜ ਆ ਰਹੇ ਨੇ ਉਹ ਕਿਹੜੇ ਹਾਲਾਤਾਂ 'ਚ ਆ ਰਹੇ ਨੇ ਤੇ ਕਿਸ ਤਰੀਕੇ ਨਾਲ ਆ ਰਹੇ ਨੇ। ਜੀ ਪਰਮ।
ਜੀ ਬਿਲਕੁਲ ਜਗਜੀਤ, ਅੱਜ 10 ਵਜੇ ਜਿਹੜੀ ਕਿ ਫਲਾਈਟ ਲੈਂਡ ਹੋਵੇਗੀ, CM Bhagwant mann ਉਹਨਾਂ ਨੂੰ ਰਿਸੀਵ ਕੀਤਾ ਜਾਵੇਗਾ। ਸੋ ਦੇਖਣਾ ਹੋਵੇਗਾ ਕਿ ਕਿਸ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਵਕਤ। ਸੋ ਬਿਲਕੁਲ ਜਗਜੀਤ।